ਮੰਨਿਆ ਮੈਂ ਨਾਦਾਨ ਪਰਿੰਦਾ ਹਾਂ, ਮੈਨੂੰ ਉੱਡਣਾ ਨਹੀਂ ਆਉਂਦਾ, ਹਾਲੇ ਬਣਿਆ ਬਾਜ ਨਹੀਂ ਹਾਂ ਮੈਂ। ਮੰਨਿਆ ਮੇਰੇ 'ਚ ਬਹੁਤ ਸਾਰੀਆਂ ਕਮੀਆਂ ਹਨ, ਮੰਨਿਆ ਮੇਰੇ 'ਚ ਗਰੂਰ ਹੈ, ਮੰਨਿਆ ਮੈਂ ਮਾੜਾ, ਪਰ ਧੋਖੇਬਾਜ਼ ਨਹੀਂ ਹਾਂ ਮੈਂ, ਧੋਖੇਬਾਜ਼ ਨਹੀਂ ਹਾਂ ਮੈਂ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲਓ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, 3-4 ਦਿਨ ਪਹਿਲਾਂ ਇਸੇ ਹੀ ਦੁਕਾਨ ਦੇ ਵਿੱਚ ਖੜ੍ਹ ਕੇ ਅਸੀਂ ਇੱਕ ਵੀਡੀਓ ਬਣਾਈ ਸੀ। ਇੱਕ ਮੇਰੇ ਖਿਆਲ ਆਹ ਬਾਲੀ ਸੀ ਜਿਹੜੀ ਅਸੀਂ ਤੁਹਾਨੂੰ ਦਿਖਾਈ ਸੀਗੀ ਕਿ ਇਹ ਰਾਜਨ ਜੀ ਦੇ ਕੋਲ ਪਈ ਹੈ ਰਾਜਾ ਫੁੱਟਵੇਅਰ ਦੇ ਉੱਤੇ, ਔਰ ਹਰਦੀਪ ਜੀ ਨੇ, ਹਰਦੀਪ ਜੀ ਨਾਮ ਉਹਨਾਂ ਦਾ, ਹਰਦੀਪ ਜੀ ਨੇ ਇਹ ਵਾਲੀ ਇਹਨਾਂ ਨੂੰ ਦਿੱਤੀ ਸੀਗੀ। ਔਰ ਇਨਸਾਨੀਅਤ ਜਿਵੇਂ ਕਹਿੰਦੇ ਹਨ ਕਿ ਜੇ ਮਨੁੱਖ ਹੈ ਔਰ ਜਦੋਂ ਅਸੀਂ ਦੁਨੀਆ 'ਤੇ ਆਉਂਦੇ ਹਾਂ, ਇੱਕ ਚੈਪਟਰ ਲਿਖਿਆ ਜਾਂਦਾ, ਕਿਤਾਬ ਲਿਖੀ ਜਾਂਦੀ ਹੈ, ਤਾਂ ਸਭ ਤੋਂ ਪਹਿਲਾ ਪੰਨਾ, ਸਭ ਤੋਂ ਪਹਿਲਾ ਚੈਪਟਰ ਜਿਹੜਾ ਆ ਇਨਸਾਨੀਅਤ ਦਾ, ਉਹ imaandari ਦਾ ਹੁੰਦਾ। ਤਾਂ ਇਹਨਾਂ ਨੇ imaandari ਦਿਖਾਈ, ਸਾਨੂੰ ਕੰਟੈਕਟ ਕੀਤਾ, ਕਹਿੰਦੇ ਕਿ ਇਹ ਬਾਲੀ ਆ ਜਿਹੜੀ ਓਨਰ ਕੋ, ਅਸਲੀ ਮਾਲਕ ਤੱਕ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ ਤੇ ਤੁਸੀਂ ਜ਼ਰੀਆ ਬਣੋ। ਅਸੀਂ ਵੀਡੀਓ ਪਾਈ, ਵੀਡੀਓ ਅਸਲੀ ਮਾਲਕਾਂ ਤੱਕ ਪਹੁੰਚੀ ਔਰ ਅੱਜ ਉਹ ਆਪਣੀ ਇਹ ਬਾਲੀ ਇੱਥੇ ਲੈਣ ਪਹੁੰਚੇ ਹੋਏ ਆ। ਮਾਤਾ ਜੀ ਦਾ ਨਾਮ ਜਗੀਰ ਕੌਰ ਹੈ। ਇਹ ਇਹਨਾਂ ਦੀ ਜਗੀਰ ਜਿਹੜੀ ਇੱਥੇ ਡਿੱਗ ਗਈ ਸੀ ਛੋਟੀ ਜੀ, ਇਹਨਾਂ ਨੇ ਪਹਿਲਾਂ ਵੀ ਹੈਂਡਓਵਰ ਕਰਤੀ, ਹੁਣ ਕੈਮਰੇ ਸਾਹਮਣੇ ਵੀ ਹੈਂਡਓਵਰ ਕਰ ਰਹੇ ਆ। ਔਰ ਅਸੀਂ ਬੜੀ ਵਾਰ ਕਹਿੰਦੇ ਹਾਂ ਕਿ ਇਨਸਾਨੀਅਤ, imaandari ਉੱਥੇ ਸ਼ੁਰੂ ਹੁੰਦੀ ਹੈ ਜਿੱਥੇ ਕੋਈ ਮਤਲਬ ਨਹੀਂ ਹੁੰਦਾ, ਕੋਈ ਫਾਇਦਾ ਨਹੀਂ ਹੁੰਦਾ। ਇਹਨਾਂ ਨੇ ਇਹਨਾਂ ਤੋਂ ਕੋਈ ਫਾਇਦਾ ਨਹੀਂ ਲੈਣਾ, ਕੋਈ ਮੁਨਾਫਾ ਨਹੀਂ ਲੈਣਾ, ਬਸ ਸਾਡੀ ਜ਼ਿੰਮੇਵਾਰੀ ਸੀ ਸਾਰਿਆਂ ਦੀ ਕਿ ਤੁਹਾਡੀ ਅਮਾਨਤ ਤੁਹਾਡੇ ਤੱਕ ਪਹੁੰਚੇ। ਰਾਜਨ ਜੀ, ਕੁਛ ਕਹਿਣਾ?
ਬਸ thank you ਜੀ, ਜਿਹਦੀ ਚੀਜ਼ ਸੀ ਸਾਨੂੰ ਇਹ ਸਾਨੂੰ ਵੱਡੀ ਖੁਸ਼ੀ ਉਹਨਾਂ ਕੋਲ ਪਹੁੰਚ ਗਈ ਹੈ, ਬਸ ਇਹੀ ਚੀਜ਼ ਹੈ ਸਾਨੂੰ।
ਹਾਂ ਜੀ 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 ਮਾਤਾ, ਤੁਸੀਂ ਕੀ ਕਹਿਣਾ?
ਮੈਂ ਕਿਹਾ ਰਾਜ ਸ਼ੋਪ ਵਾਲਿਆਂ ਦਾ ਬਹੁਤ ਬਹੁਤ thank you, ਜਿਨ੍ਹਾਂ ਨੂੰ ਬਾਲੀ ਲੱਭ ਕੇ ਇਹਨਾਂ ਨੇ ਦਿੱਤੀ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਨਹੀਂ ਤਾਂ ਕੋਈ ਅੱਜ ਕੱਲ੍ਹ ਰੁਪਈਆ ਨਹੀਂ ਬੱਚਾ ਦਿੰਦਾ ਹੈ।
ਜੀ।
ਠੀਕ ਨਹੀਂ? ਬਹੁਤ ਬਹੁਤ ਇਹਨਾਂ ਦੀ ਮਤਲਬ ਬਹੁਤ ਬਹੁਤ thank you ਤੁਹਾਡਾ, ਬਹੁਤ ਬਹੁਤ ਮਿਹਰਬਾਨੀ।
ਅੱਜ ਕੱਲ੍ਹ ਦੇ ਟਾਈਮ 'ਚ imaandari ਹੈਗੀ ਆ ਜੀ।
ਨਵੇਂ ਸ਼ਹਿਰ 'ਚ ਹੈਗੀ ਹੈ ਜੀ।
ਬਸ ਹਾਂਜੀ ਹੈਗੀ ਆ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਹੈਗੀ ਆ, ਅਸੀਂ ਮੰਨਦੇ ਹਾਂ ਕਿ ਹੈਗੀ ਹੈ।
ਨਹੀਂ, ਧੰਨਵਾਦ ਤੁਹਾਡਾ ਵੀ ਸੂਰੀ ਸਾਹਿਬ, ਜਿਹੜੀ PB32 ਰਾਹੀਂ ਆਪਾਂ ਨਾ ਅਸਲੀ ਮਾਲਕ ਦੇ ਜਿਹੜੀ ਚੀਜ਼ ਸੀ ਉਹਨਾਂ ਨੂੰ ਮਿਲ ਗਈ ਹੈ। ਮੇਨ ਸਾਨੂੰ ਵੱਡੀ ਖੁਸ਼ੀ ਵਾਲੀ ਗੱਲ ਇਹ ਆਪਾਂ ਨੂੰ ਤਾਂ ਇਹ।
ਅਸੀਂ ਜਦੋਂ ਨਾ ਵੀਡੀਓ ਬਣਾਉਣ ਆਏ ਸੀ, ਸਭ ਤੋਂ ਪਹਿਲੀ ਗੱਲ ਉਦੋਂ ਵੀ ਡਿਸਕਸ ਕੀਤਾ ਸੀ, ਕਹਿੰਦੇ ਕਿ ਤੁਸੀਂ ਅਗਰ ਸਿੱਧਾ ਕਹਿ ਦਿੱਤਾ ਨਾ ਕਿ ਆਹ ਵਾਲੀਆਂ ਦਿਖਾ ਦਿੱਤੀ, ਤਾਂ ਬਹੁਤ ਸਾਰੇ ਲੋਕਾਂ ਨੇ ਦਾਅਵਾ ਕਰਨ ਲੱਗ ਪੈਣਾ।
ਬਿਲਕੁਲ ਸੂਰੀ ਸਾਹਿਬ, ਦੋ ਮੈਂਬਰ ਆਏ ਵੀ ਸੀਗੇ, ਕਹਿੰਦੇ ਮੇਰੀ ਬਾਲੀ ਗਿਰ ਗਈ ਸੀ, ਮੈਂ ਮੀਡੀਆ ਰਾਹੀਂ ਦੇਖਿਆ।
ਜੀ ਜੀ
ਮੈਂ ਕਿਹਾ ਦਿਖਾਓ ਕਿਹੜੀ, ਕਹਿੰਦੇ ਤੁਸੀਂ ਦਿਖਾਓ। ਮੈਂ ਕਿਹਾ ਮੈਂ ਇੱਦਾਂ ਨਹੀਂ ਦਿਖਾ ਸਕਦਾ, ਤੁਸੀਂ ਦਿਖਾ ਦਿਓ। ਉਹ ਦਿਖਾਈ, ਡਿਜ਼ਾਈਨ ਹੋਰ ਨਿਕਲੇ, ਦੋ ਦੇ ਡਿਜ਼ਾਈਨ ਹੋਰ ਨਿਕਲੇ। ਤੇ ਸੋ ਕਹਿਣ ਦਾ ਮਤਲਬ ਕਿਸੇ ਦਾ ਕੁਝ ਨਹੀਂ ਕਹਿ ਸਕਦੇ। ਇਸੇ ਕਰਕੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਚਾਹੁੰਦੇ ਸੀ ਕਿ ਜਿੱਦਾਂ
ਪਰ ਗੁਆਚੀ ਚੀਜ਼ ਤਾਂ ਬਹੁਤ ਔਖੀ ਮਿਲਦੀ ਹੈ। ਅਸੀਂ ਤਾਂ ਆਹ ਕਰਿਸ਼ਮਾ ਹੀ ਆ।
ਦੇਖੋ, ਪਤਾ ਗੱਲ ਹੈ ਵੈਰੀਫਾਈ ਕਰਨਾ ਮਾਤਾ ਜੀ ਔਖਾ ਆ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਹਾਂ,
ਜਦੋਂ ਉਹਨਾਂ ਨੇ ਕਿਹਾ ਕਿ ਦੋ ਜਾਣੇ ਆ ਗਏ, ਜੇ ਜਿੱਦਾਂ ਹੁਣ ਦੁਕਾਨ ਤੇ ਬੀਜ਼ੀ ਹੁੰਦੇ ਆ, ਸ਼ੋਰੂਮ ਤੇ ਆਪਣੇ ਬੀਜ਼ੀ ਆ, ਬੰਦਾ ਨਹੀਂ ਤਾਂ ਕਹਿੰਦਾ ਚਲੋ ਲੈ ਜਾਓ, ਪਰ ਇਹਨਾਂ ਨੇ ਉਹ ਵੀ ਸਮਾਂ ਦਿੱਤਾ ਤਾਂ ਜੋ ਅਸਲੀ ਮਾਲਕ ਤੱਕ ਚੀਜ਼ ਪਹੁੰਚੇ।
ਲੈ ਜਾਓ। ਹਾਂਜੀ, ਸਮਾਂ ਦਿੱਤਾ ਉਹਨੇ, ਸੱਚੀ ਗੱਲ ਹੈ। ਹਾਂ, ਇਹਨਾਂ ਦਾ ਬਹੁਤ ਬਹੁਤ thank you ਕਿ ਇਹਨੇ ਇੰਨੀ ਮਤਲਬ ਦੁਆ ਕੀਤਾ ਕਿ ਬਾਲੀ ਦਿਖਾਲੀ ਵੀ ਨਹੀਂ ਅਗਲੇ ਨੂੰ।
ਅੱਛਾ, ਡਿੱਗ ਕਿੱਦਾਂ ਗਈ ਸੀ ਜੀ ਇਹ?
ਉਹ ਡਿੱਗ ਫਿਰ ਕਿਤੇ ਚੁੰਨੀ ਚਾਨੀ ਸਵਾਰੀ ਹੋਣੀ ਹੈ, ਇੱਥੇ ਡਿੱਗ ਪਈ ਹੋਣੀ।
ਹੂੰ
ਇਸ ਇਹ ਤਾਂ ਕਹੀ ਕਿ ਘਰੇ ਡਿੱਗ ਪਈ, ਇੱਕ ਬਾਲੀ ਸੀਗੀ ਸਾਡੇ ਮੇਰੇ ਸੀਗੀ, ਪਰ ਮੈਂ ਇਹਨੂੰ ਕਹਿੰਦੀ ਘਰ ਨਹੀਂ, ਮੈਂ ਇਹਨੂੰ ਕਿਹਾ ਕਿ ਬਾਲੀ ਘਰ ਨਹੀਂ ਡਿੱਗੀ, ਜੇ ਘਰ ਡਿੱਗੀ ਸਾਡੇ ਕੋਈ ਹੋਰ ਹੈ ਨਹੀਂ ਜਿੱਦਾਂ, ਤੇ ਅਸੀਂ
ਅੱਛਾ, ਤੁਹਾਨੂੰ ਪਤਾ ਹੀ ਨਹੀਂ ਤੁਹਾਡੀ ਵਾਲੀ ਇੱਥੇ, ਫਿਰ ਤੁਸੀਂ ਕਹਿੰਦੇ ਘਰ ਡਿੱਗ ਗਈ।
ਅਸੀਂ ਜੁਐਲਰ ਦੇ ਜਿੱਦਾਂ ਆਪਾਂ ਪਾ ਕੇ ਗਏ ਆ।
ਆਪ ਹੀ ਹੈ, ਖੇਤਾਂ 'ਚ ਘਰ ਹੈ ਸਾਡਾ।
ਚੈੱਕ ਕਰਦੇ ਪਏ ਸੀ ਆਪਾਂ ਸੋਨਾ ਹੋਰ ਲੈਣਾ ਸੀਗਾ ਤੇ ਉਹ ਜ਼ਿਆਦਾ ਚੰਗੀ ਤਰ੍ਹਾਂ ਲੱਗੀ ਨਹੀਂ, ਪਤਾ ਨਹੀਂ।
ਮਿਲੀ ਨਹੀਂ ਸਵਾਰ ਕੇ
ਹੁਣ ਕਈ ਸਾਡੀਆਂ ਭੈਣਾਂ ਅਸਲ 'ਚ ਮਾਮਾ ਘਰ 'ਚ ਗਿਰੀ ਹੋਈ, ਉਹਨੇ ਸਾਡੇ ਕੋਲ ਆਣਾ, ਕਹਿਣਾ ਸਾਡੀ ਵੀਡੀਓ ਪਾ ਦਿਓ।
ਹਾਂਜੀ ਹਾਂਜੀ। ਨਹੀਂ, ਸਾਨੂੰ ਤਾਂ ਉਮੀਦ ਹੀ ਨਹੀਂ ਸੀ।
ਅੱਛਾ
ਅਸੀਂ ਕਿਹਾ ਵੀ ਇਹ ਕਹਿੰਦੇ ਵੀ ਘਰ 'ਚ ਡਿੱਗੀ ਬਾਲੀ ਮੇਰੀ, ਉਹ ਸਾਡੇ ਮੁੰਡਾ ਵੀ ਕਹੀ ਗਏ, ਮੈਂ ਦੇਖੀਆਂ ਦੋਏ ਬਾਲੀਆਂ, ਪਰ
ਆ ਗਏ।
ਅੱਛਾ।
ਮੈਂ ਇਹਨਾਂ ਨੂੰ ਕਹਿੰਦੀ ਸੀ ਬਾਲੀ ਘਰ 'ਚ ਨਹੀਂ ਡਿੱਗੀ ਹੈਗੀ।
ਉਹ ਕੰਮ ਕਰਦੇ ਤੇ ਉਹਨਾਂ ਨੇ ਇੱਕ ਸਾਈਡ ਵੀ ਦੇਖੀ ਨਹੀਂ, ਕਹਿੰਦੇ ਨਹੀਂ ਦੇਖੀ ਹੈ ਇੱਧਰ।
ਬਾਲੀ ਤੂੰ ਉੱਥੇ ਸਿੱਟੀ ਆ, ਬਾਲੀ ਘਰ 'ਚ ਨਹੀਂ ਡਿੱਗੀ ਹੈ ਕਿ ਤੂੰ ਖੋਲੀ ਆ ਉੱਥੇ, ਉਹ ਕਿਤੇ ਮਿਲੀ ਨਹੀਂ ਹੈ ਤੇ। ਹਾਂ, ਪਰ ਸਾਨੂੰ
ਅਸਲ ਮਿਹਨਤ ਦੀ ਕੀਤੀ ਕਮਾਈ
ਹਾਂਜੀ, ਉਹੀ
ਮਿਲਣੇ ਦੀ ਆਸ ਨਹੀਂ ਸੀਗੀ,
ਅਜਾਈ ਨਹੀਂ ਜਾਂਦੀ।
ਦਸਾਂ ਮਿੰਟ
ਸਾਨੂੰ ਮਿਲਣੇ ਦੀ ਆਸ ਨਹੀਂ ਸੀਗੀ।
ਹੂੰ
ਨਹੀਂ, ਸਾਨੂੰ ਨਹੀਂ ਪਤਾ ਸੀ ਕਿ ਬੰਦੇ ਇੱਦਾਂ ਦੇ ਵੀ ਹਜੇ ਦੁਨੀਆ ਦੇ ਵਿੱਚ ਹੈਗੇ ਆ।
ਹੂੰ
ਠੀਕ ਹੈ, ਜਿਹੜੇ ਇੰਨੇ imaandari ਆਪਣੀ ਦਿਖਾਉਂਦੇ। ਹਾਂਜੀ ਹਾਂਜੀ ਹਾਂਜੀ।
ਇੰਨਾ ਸ਼ੁਕਰ ਕਰੋ ਕਿਸੇ ਨਸ਼ੇੜੀ ਦੇ ਹੱਥ ਨਹੀਂ ਲੱਗੀ
ਹਾਂ,
ਛੇੜੀ ਨਹੀਂ ਹਾਂਜੀ।
ਸੀ, ਹਨਾ, ਨਹੀਂ ਤਾਂ 100 200 ਦੀ ਸੀ ਵੱਧ ਤੋਂ ਵੱਧ ਇਹ।
ਛੇੜੀ ਨਹੀਂ ਹੈ। ਹਾਂ ਹਾਂ ਹਾਂ। ਹਾਂਜੀ ਹਾਂਜੀ।
ਹਾਂ, ਉਹਨੇ ਤਾਂ ਇੱਕ ਡੰਗ ਸਾਰਨਾ ਸੀ।
ਮੈਨੂੰ ਕਹੀ ਜਾਂਦੇ ਮਾਂ ਪੇ ਮਾਮਾ ਹੁਣ ਤੂੰ ਮੈਨੂੰ ਬਾਲੀਆਂ ਬਣਵਾ ਕੇ ਦੇਣੀਆਂ ਹੈ, ਮੈਨੂੰ ਬਾਲੀਆਂ ਬਣਵਾ ਕੇ ਦੇਣੀਆਂ ਹੈ, ਹੈ ਨਾ।
ਅੱਛਾ ਜੀ।
ਚੱਲ ਮੈਂ ਕੋਈ ਨਹੀਂ, ਡਿੱਗ ਪਈ ਡਿੱਗ ਪਈ, ਹੁਣ ਕਿਆ ਕਰ ਸਕਦੇ ਹਾਂ।
ਹੂੰ।
ਆਹੋ, ਪਰ ਆਹ ਮਿਲਣੇ ਦੀ ਉਮੀਦ ਨਹੀਂ ਸੀਗੀ।
ਮਾਤਾ ਜੀ, ਪਿੰਡ ਕਿਹੜਾ ਤੁਹਾਡਾ?
ਸਾਡਾ ਪਿੰਡ ਹੈਗਾ ਹੈ ਕੁਰਾਵਰ।
ਅੱਛਾ ਜੀ।
ਹਾਂਜੀ, ਗੁਲਪੁਰ ਜਦੋਂ ਖੇਤਾਂ 'ਚ ਅਸੀਂ ਜ਼ਿਆਦਾ ਕਰਕੇ ਅਸੀਂ ਗੁਲਪੁਰ ਆਪਣਾ ਪਿੰਡ ਬੋਲਦੇ ਹਾਂ, ਉੱਧਰ ਸਾਡੀ ਵੋਟ ਵਗੈਰਾ ਜੋ ਵੀ ਸਾਡਾ ਕਰਾਵਰ ਵਾ।
ਹੂੰ। ਠੀਕ ਹੈ ਜੀ। ਹੂੰ। ਚਲੋ ਹੁਣ ਤੁਸੀਂ ਸੰਤੁਸ਼ਟ ਹੋ, ਖੁਸ਼ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ, ਬਹੁਤ ਸ਼ੁਕਰੀਆ।
ਹਾਂਜੀ, ਤੁਹਾਡੀ ਵੀ ਬਹੁਤ ਮਿਹਰਬਾਨੀ ਹੈ ਨਾ, ਤੁਸੀਂ ਵੀ ਬਹੁਤ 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 ਦੁਆ ਕੀਤਾ ਹੈ ਨਾ।
ਦਸਾਂ ਨੌਹਾਂ ਦੀ ਜਿਹੜੀ ਕਮਾਈ ਆ ਵਿਅਰਥ ਨਹੀਂ ਗਈ, ਦਸਾਂ ਨੌਹਾਂ ਦੀ ਕਮਾਈ ਵਿਅਰਥ ਨਹੀਂ ਗਈ ਜੀ, ਇਹ ਮਿਲ ਗਈ।
ਹਾਂਜੀ, ਤੁਹਾਡੇ ਵੀ ਬਹੁਤ ਬਹੁਤ।
ਨਹੀਂ, ਕੋਈ ਨਹੀਂ।
ਅੱਜ ਮਾਤਾ ਜੀ, ਮੈਂ ਤੁਹਾਨੂੰ ਦੱਸਦਾ ਕਿ ਤੁਹਾਡੇ ਸਾਰੇ ਦੇ ਆਸ਼ੀਰਵਾਦ ਨਾਲ ਨਾ ਅੱਜ ਵੀ ਅਸੀਂ ਇੱਕ ਮੁੰਡਾ ਆ, ਉਹਨੂੰ ਹਿਮਾਚਲ ਭੇਜਿਆ, ਉਹਦੀ ਵੀਡੀਓ ਪਾਈ ਸੀ ਇੱਦਾਂ 4-5 ਦਿਨ ਪਹਿਲਾਂ, ਘਰ ਦੇ ਤੋਂ ਵਿਛੜ ਕੇ ਆ ਗਿਆ ਸੀ।
Thank you.
ਉੱਦਣ ਹੀ ਇੱਕ ਵੀਡੀਓ ਬਣਾਈ ਸੀਗੀ, ਇੱਕ ਮੁੰਡੇ ਦਾ ਮੋਟਰਸਾਈਕਲ ਚੋਰੀ ਹੋਇਆ ਸੀ, 1.5 ਘੰਟੇ 'ਚ ਮਿਲ ਗਿਆ। ਤਾਂ ਉਹੀ ਆ ਕਿ ਜਿਹੜੇ ਘਰ ਬਹਿ ਕੇ ਦੇਖ ਰਹੇ ਨਾ, ਵੱਡਾ ਧੰਨਵਾਦ ਉਹਨਾਂ ਦਾ, ਕਿਉਂਕਿ ਮੈਂ ਕਈ ਵੇਲੇ ਜੇ ਰੱਬ ਨੂੰ ਵੀ ਸਵਾਲ ਪੁੱਛ ਲਈ ਤਾਂ ਵੀ ਅਸੀਂ ਧਰ ਆਏ ਕਿਉਂ, ਸਾਡੇ ਚੈਨਲ ਦਾ ਕੀ ਮਤਲਬ ਕੀ ਆ, ਮਕਸਦ ਕੀ ਆ, ਤਾਂ ਸ਼ਾਇਦ ਆਹੀ ਮਕਸਦ ਆ ਕਿ imaandari ਇਨਸਾਨੀਅਤ ਜਿੱਥੇ ਜ਼ਿੰਦਾ ਹੈਗੀ ਆ, ਉਹ ਲੋਕਾਂ ਤੱਕ ਲੈ ਕੇ ਆਈਏ।
ਨਹੀਂ, ਬਹੁਤ ਵਧੀਆ ਆ। ਹਾਂਜੀ, ਤੁਹਾਡੇ ਵੱਲ ਦੇਖ ਕੇ ਹੋਰ ਵੀ ਮਤਲਬ ਇਮਾਨਦਾਰ ਬਣੂਗੇ ਤੁਹਾਡੇ ਵੱਲ ਦੇਖ ਕੇ, ਹੈ ਨਾ।
ਤੁਹਾਡਾ ਧੰਨਵਾਦ ਜੀ। ਜੀ
ਦੇਖ ਕੇ ਬਹੁਤ ਫਰਕ ਪੈਂਦਾ ਬੰਦੇ ਨੂੰ ਦੇਖ ਕੇ।
ਹਾਲੇ ਤਾਂ ਲੋਕੀ ਕਹਿੰਦੇ ਸਾਡੇ ਵਰਗਾ ਕੋਈ ਬਣੇ ਹੀ ਨਾ, ਕਹਿੰਦੇ ਤੰਗ ਕਰਦੇ ਆ ਜੀ, ਚੋਰੀ ਦੀਆਂ ਖਬਰਾਂ ਝੱਟ ਪਾ ਦਿੰਦੇ, ਸਾਨੂੰ ਤਾਂ ਦਬਾਉਣ ਨੂੰ ਫਿਰਦੇ ਆ।
ਪਾਉਣੀਆਂ ਚਾਹੀਦੀਆਂ ਨੇ।
ਚਲੋ ਠੀਕ ਹੈ ਜੀ, ਬਹੁਤ ਸ਼ੁਕਰੀਆ। ਤਾਂ ਇਹ ਖੁਸ਼ ਨੇ, ਅਸੀਂ ਵੀ ਖੁਸ਼ ਹਾਂ। Thank you Rajan ji, thank you very much, thank you ਜੀ। ਸਾਥੀਓ, imaandari ਨਾ ਮਹਿੰਗਾ ਸ਼ੌਂਕ ਹੈ, ਕੋਈ ਕੋਈ ਪੁਗਾ ਸਕਦਾ। ਮੈਂ ਹਰਦੀਪ ਜੀ ਦਾ ਤੇ ਰਾਜਨ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਜ਼ਰੀਆ ਬਣਾਇਆ ਤਾਂ ਜੋ ਜਿਹੜੀ ਇਹ ਵਾਲੀ ਸੀ ਅਸਲੀ ਮਾਲਕ ਤੱਕ ਪਹੁੰਚ ਸਕੀ ਹੈ। ਔਰ ਜਦੋਂ ਕੋਈ ਨੀਤ ਸਾਫ਼ ਕਰਕੇ ਸੱਚੇ ਦਿਲੋਂ ਕੋਈ ਟੀਚਾ ਹਾਸਲ ਕਰਨ ਦੀ ਕੋਸ਼ਿਸ਼ ਕਰਦਾ, ਔਰ ਜੇ ਟੀਚਾ ਹੀ ਇਹ ਹੋਵੇ ਕਿ ਕਿਸੇ ਦੀ ਅਮਾਨਤ ਕਿਸੇ ਤੱਕ ਪਹੁੰਚਾਉਣੀ ਹੈ, ਤਾਂ ਮਹਾਰਾਜ ਆਪੇ ਹੀ ਜਿਹੜਾ ਵਿਧ ਬਣਾ ਦਿੰਦੇ ਆ, ਰਾਹ ਬਣਾ ਦਿੰਦੇ ਆ। ਤੁਸੀਂ ਵੀ ਇਸੇ ਤਰੀਕੇ ਆਪਣੀ ਜਿਹੜੀ ਬਲੈਸਿੰਗ ਸਾਡੇ ਤੱਕ ਬਣਾਈ ਰੱਖੋ, ਕਿਉਂਕਿ ਜਿਹੜੀ ਤੁਸੀਂ ਸ਼ੇਅਰਿੰਗ ਕਰਦੇ ਆ ਨਾ, ਜਿਹੜਾ ਤੁਸੀਂ ਘਰ ਬਹਿ ਕੇ ਜਾਦੂ ਕਰਦੇ ਆ, ਅਸਲ ਜਾਦੂ ਤਾਂ ਉਹੀ ਹੈ, ਕਿਉਂਕਿ ਕਿਹਾ ਜਾਂਦਾ ਕਿ ਸੰਗਤ ਵਿੱਚ ਰੱਬ ਵੱਸਦਾ ਔਰ ਸਾਡਾ ਰੱਬ ਤੁਹਾਡੇ ਵਿੱਚ ਵੱਸਦਾ। ਤੁਸੀਂ ਆਪਣਾ ਆਸ਼ੀਰਵਾਦ ਬਣਾ ਕੇ ਰੱਖਿਓ। ਬਹੁਤ ਬਹੁਤ ਸ਼ੁਕਰੀਆ। ਬਣੇ ਰਹਿਣਾ PB32 Nawanshahr ਨਾਲ। ਆਪਣੇ ਛੋਟੇ ਵੀਰ dinesh suri, ਕੈਮਰਾ ਪਰਸਨ ਵਿੱਚ ਕੋਲ ਜਲਦ ਬਲਦ ਫਿਰ ਤੋਂ ਆਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।